ਭਾਜੀ, ਮੇਰਾ ਬੇਟਾ ਇੱਥੇ ਡਿੱਗ ਗਿਆ, ਮੇਰਾ ਬੱਚਾ ਡੁੱਬ ਗਿਆ ਹੈ। ਮੇਰੀ ਇਹ ਮੰਗ ਰਿਕਵੈਸਟ ਵੀ ਮੇਰਾ ਬੱਚਾ ਗਵੀਚਾ, ਕਿਸੇ ਹੋਰ ਦਾ ਬੱਚਾ ਨਾ ਗਵੀਚੇ ਤੇ ਛੱਪੜ ਸਾਈਡ ਤੇ ਕੀਤਾ ਜਾਵੇ।
ਇਹ ਖੇਡਦੇ ਪਏ ਸੀਗੇ ਬੱਚੇ ਤੇ ਬਾਲ ਡਿੱਗ ਗਈ ਵਿੱਚ ਤੇ ਫੜਨ ਗਿਆ, ਪੈਰ ਫਿਸਲ ਗਿਆ, ਡਿੱਗ ਗਿਆ ਵਿੱਚ।
ਨਾ ਮੇਰੇ ਬੱਚੇ ਦੀ ਲਾਸ਼ ਤੱਕ ਨਹੀਂ ਕਿਸੇ ਸਰਪੰਚ ਨੇ ਵੇਖੀ ਆ ਕੇ ਵੀ ਜੀਵਦਾ ਜਾਂ ਮਰ ਗਿਆ।
ਜਦੋਂ ਸਾਡੇ ਬੱਚੇ ਰੋਂਦੇ, ਛੱਪੜ ਨਾਲ ਕੀ ਕਰਨਾ?
ਮੇਰੀ ਇਹ ਮੰਗ ਵੀ ਪੰਚਾਇਤ ਵਾਲੀ ਥਾਂ ਤੇ ਜਾਣਾ ਚਾਹੀਦਾ ਵੀ ਮੇਰਾ ਬੇਟਾ ਗਿਆ, ਕਿਸੇ ਹੋਰ ਦਾ ਬੇਟਾ ਨਾ ਜਾਵੇ ਛੱਪੜ 'ਚ ਡੁੱਬ ਕੇ। ਤੇ ਜਦੋਂ ਮੈਂ ਘਰੋਂ ਬਾਹਰ ਨਿਕਲਣਾ, ਸਾਹਮਣੇ ਮੈਨੂੰ ਬੂਹੇ ਦੇ ਅੱਗੇ ਮੇਰੇ ਮੇਰਾ ਮੇਰੇ ਬੇਟਾ ਮੇਰੇ ਦਿਖਦਾ ਵੀ ਡਿੱਗਦਾ ਪਿਆ।
ਬੱਚਿਆਂ ਦੇ ਖੇਡਦੇ ਹੋਏ ਛੱਪੜ ਦੇ ਵਿੱਚ ਜਿਵੇਂ ਹੀ ਇੱਕ ਗੇਂਦ ਡਿੱਗੀ ਤਾਂ ਦਸ ਸਾਲਾ ਬੱਚਾ ਉਸ ਨੂੰ ਚੁੱਕਣ ਦੇ ਲਈ ਛੱਪੜ ਦੇ ਕਿਨਾਰੇ ਚਲਾ ਗਿਆ ਤੇ ਉਸ ਦਾ ਪੈਰ ਫਿਸਲਣ ਦੇ ਕਾਰਨ ਛੱਪੜ ਦੇ ਵਿੱਚ ਡਿੱਗ ਗਿਆ ਤੇ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਦੱਸਦੀ ਕਿ ਇਹ ਦਰਦਨਾਕ ਘਟਨਾ ਫਿਰੋਜ਼ਪੁਰ ਦੇ ਪਿੰਡ ਹਾਜੀ ਦੇ ਵਿੱਚ ਵਾਪਰੀ ਹੈ, ਜਿੱਥੇ ਦਸ ਸਾਲਾ ਬੱਚੇ ਦੀ ਛੱਪੜ ਦੇ ਵਿੱਚ ਡਿੱਗਣ ਦੇ ਨਾਲ ਮੌਤ ਹੋ ਗਈ ਹੈ। ਇਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ।
ਮੇਰਾ ਨਿੱਕਾ ਜਿਹਾ ਬੱਚਾ, ਮੇਰਾ ਦਸ ਸਾਲ ਦਾ ਬੱਚਾ ਟੋਏ 'ਚ ਡਿੱਗਾ। ਮੇਰਾ ਸੋਹਣਾ ਬੱਚਾ।
ਰੋਂਦੇ ਹੋਏ ਮਾਪਿਆਂ ਨੇ ਦੱਸਿਆ ਕਿ ਉਹਨਾਂ ਦੇ ਦਸ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਇਹ ਟੋਆ ਪਿਛਲੇ ਡੇਢ ਮਹੀਨੇ ਤੋਂ ਪੁੱਟਿਆ ਹੋਇਆ ਹੈ, ਜਿਸ ਨੂੰ ਬੰਦ ਕਰਨ ਦੇ ਲਈ ਉਹ ਕਈ ਵਾਰ ਪੰਚਾਇਤ ਨੂੰ ਵੀ ਕਹਿ ਚੁੱਕੇ ਨੇ, ਪਰ ਪੰਚਾਇਤ ਦੇ ਵੱਲੋਂ ਇਸ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਹੁਣ ਇਨਸਾਫ ਦੀ ਮੰਗ ਕੀਤੀ ਹੈ ਤੇ ਇਹ ਵੀ ਕਿਹਾ ਹੈ ਕਿ ਜਲਦ ਤੋਂ ਜਲਦ ਇਸ ਛੱਪੜ ਨੂੰ ਠੀਕ ਕਰਵਾਇਆ ਜਾਵੇ ਤਾਂ ਜੋ ਕਿਸੇ ਹੋਰ ਬੱਚੇ ਦੀ ਜਾਨ ਨਾ ਜਾਵੇ।
ਮੇਰਾ ਨਾਮ ਜਗਦੀਸ਼ ਹੈ।
ਜਗਦੀਸ਼, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਹਾਜੀ ਛੀਂਬੇ ਦਾ ਜੀ।
ਤੁਹਾਡਾ ਬੇਟਾ ਸੀ?
ਹਾਂਜੀ।
ਕਿੰਨੀ ਉਮਰ?
ਦਸ ਸਾਲ ਦੀ ਉਮਰ ਸੀ।
ਤੇ ਕਿੰਨਵੀਂ ਕਲਾਸ ਪੜ੍ਹਦਾ ਹੈ?
ਚੌਥੀ ਕਲਾਸ ਚ ਪੜ੍ਹਦਾ ਸੀ।
ਤੇ ਖੇਡਦਾ?
ਹਾਂਜੀ, ਲੋਕਡਾਊਨ ਕਰਕੇ ਮਿਸ ਹੋ ਗਈਆਂ, ਬਾਕੀ ਚੌਥੀ ਚ ਪੜ੍ਹਦਾ ਸੀ ਹੁਣ।
ਹਾਂ ਹਾਂ ਖੇਡਦਾ ਪਿਆ ਸੀ?
ਹਾਂਜੀ, ਖੇਡਦਾ ਪਿਆ ਸੀ, ਖੇਡਦਾ ਖੇਡਦਾ ਬਾਲ ਫੜਨ ਲੱਗ ਪਏ।
ਵੇਖੋ ਗਲੀ ਦੇ ਵਿੱਚ ਕਿੰਨੀ ਮਿੱਟੀ ਜਿਹੜੀ
ਬੱਚਿਆਂ ਨਾਲ ਖੇਡਦਾ?
ਮਿੱਟੀ ਦੇ ਢੇਰ ਲੱਗੇ
ਕੱਢੀ, ਉਹ ਗਲੀ ਦੇ ਵਿੱਚ ਹੀ ਪਈ
ਹਾਂਜੀ, ਬੱਚਿਆਂ ਨਾਲ।
ਪਏ ਨੇ, ਬੱਚੇ ਕਿੱਥੇ ਖੇਡਣ?
ਹੋਈ ਹੈ। ਬੱਚੇ ਕਿੱਥੇ ਜਾਣ? ਗਲੀ ਦਾ ਰਸਤਾ ਵੀ ਨਹੀਂ ਛੱਡਿਆ।
ਜੀ ਡਿੱਗ ਪਿਆ ਜੀ। ਮੇਰੀ ਤੇ ਇਹੀ ਮੰਗ ਹੈ ਜੀ, ਮੇਰੇ ਬੇਟੇ ਦੀ ਡੈਥ ਹੋਈ ਹੈ ਇਸ ਛੱਪੜ ਦੇ, ਹੋਰ ਕਿਸੇ ਦੀ ਨਾ ਹੋਵੇ।
ਆਹੋ,
ਇਹ ਛੱਪੜ ਵੀ ਦੂਰ ਚਲਾ। ਮੈਂ ਸਰਪੰਚ ਨੂੰ ਵੀ ਇਹ ਗੱਲ ਆਖੀ, ਭਾਜੀ ਚਾਰ ਦੀਵਾਰੀ ਕਰ ਦਿਓ। ਸਰਪੰਚ ਕਹਿੰਦਾ ਮੈਂ ਚਾਰ ਦੀਵਾਰੀ ਕਰਾ ਦਾਂਗਾ, ਕਢਾਉਣ ਦਾ ਨਾਲ ਹੀ ਕਢਾ ਦਾਂਗਾ।
ਸਵੇਰ ਦਾ ਸਰਪੰਚ ਆ ਕੇ ਨਹੀਂ ਵੜਿਆ।
ਸਰਪੰਚ ਨੇ ਨਹੀਂ ਕਢਾਈ।
ਖੁੱਲਾ ਛੱਪੜ ਸੀ?
ਖੁੱਲਾ ਛੱਪੜ ਪਿਆ ਜੀ। ਸਰਪੰਚ ਨੂੰ ਕੱਲ੍ਹ ਦਾ ਫੋਨ ਲਾਈ ਜਾਂਦਾ, ਸਾਡਾ ਫੋਨ ਹੀ ਨਹੀਂ ਚੱਕਿਆ ਸਰਪੰਚ ਨੇ ਸਾਡਾ ਕੱਲ੍ਹ ਦਾ।
ਬਿਲਕੁਲ ਓਪਨ ਪਿਆ, ਬਿਲਕੁਲ ਤੇ ਸਰਪੰਚ ਵੀ ਨਹੀਂ ਆਇਆ ਕੱਲ ਦਾ ਇੱਥੇ।
ਨਾ ਹੀ ਸਰਪੰਚ ਆ ਕੇ ਵੇਖਿਆ ਕਿਸੇ ਨੇ ਛੱਪੜ ਨੂੰ, ਨਾ
ਹੂੰ।
ਵੋਟਾਂ ਦੇ ਵੇਲੇ ਆਉਣਗੇ।
ਮੇਰੇ ਬੱਚੇ ਦੀ ਲਾਸ਼ ਤੱਕ ਨਹੀਂ ਕਿਸੇ ਸਰਪੰਚ ਨੇ ਵੇਖੀ ਆ ਕੇ ਵੀ ਜੀਵਦਾ ਜਾਂ ਮਰ ਗਿਆ।
ਜਦੋਂ ਸਾਡੇ ਬੱਚੇ ਰੋਂਦੇ ਛੱਪੜ ਨੂੰ ਅਸੀਂ ਕੀ ਕਰਨਾ?
ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਇਹ ਮੰਗ ਵੀ ਪੰਚਾਇਤ ਵਾਲੀ ਥਾਂ 'ਤੇ ਜਾਣਾ ਚਾਹੀਦਾ ਵੀ ਮੇਰਾ ਬੇਟਾ ਗਿਆ, ਕਿਸੇ ਹੋਰ ਦਾ ਬੇਟਾ ਨਾ ਜਾਵੇ ਛੱਪੜ 'ਚ ਡੁੱਬ ਕੇ।
ਬੱਚੇ ਤਾਂ ਖੇਡਦੇ ਹੀ ਨਹੀਂ ਹੁਣ।
ਖੇਡਦਾ ਖੇਡਦਾ ਜੀ ਮੇਰਾ ਬੱਚਾ, ਮੈਂ ਜਦੋਂ ਮੈਂ ਘਰੋਂ ਬਾਹਰ ਨਿਕਲਣਾ, ਸਾਹਮਣੇ ਮੈਨੂੰ ਬੂਹੇ ਦੇ ਅੱਗੇ ਮੇਰੇ ਮੇਰਾ ਮੇਰੇ ਬੇਟਾ ਮੇਰੇ ਦਿਖਦਾ ਵੀ ਡਿੱਗਦਾ ਪਿਆ। ਮੇਰੀ ਇਹੀ ਮੰਗ ਵੀ ਛੱਪੜ ਦੂਰ ਹੋਣਾ ਚਾਹੀਦਾ ਭਾਜੀ।
ਮੇਰਾ ਨਾਂ ਪਰਮਜੀਤ ਹੈ।
ਇਹ ਕੀ ਲੱਗਦਾ ਸੀ ਤੁਹਾਡਾ ਬੱਚਾ?
ਬੇਟਾ ਹੈ ਮੇਰਾ।
ਕਿੰਨੀਆਂ ਭੈਣਾਂ ਸੀ?
ਕੱਲੀ ਆ ਮੈਂ।
ਨਹੀਂ ਨਹੀਂ, ਇਹਨਾਂ ਦੇ ਬੱਚੇ ਦੀ ਕਿੰਨੀਆਂ ਭੈਣਾਂ ਸੀ?
ਕੱਲੇ ਇੱਕ
ਕੱਲੀ
ਇੱਕ ਹੀ ਭੈਣ,
ਭੈਣ।
ਏ, ਇੱਕ ਕੱਲੀ ਭੈਣ ਤੇ ਇੱਕ ਦੋ ਭਰਾ ਨੇ।
ਦੋ ਭਰਾ, ਦੋ ਭਰਾ ਸੀਗੇ।
ਦੋ ਭਰਾ ਨੇ।
ਹਾਂਜੀ।
ਇਹ ਵੱਡਾ ਸੀਗਾ?
ਇਹ ਵੱਡਾ ਸੀਗਾ।
ਕੀ ਕਰਦਾ ਪਿਆ ਸੀ ਜਦੋਂ ਡਿੱਗਿਆ?
ਇਹ ਖੇਡਦੇ ਪਏ ਸੀਗੇ ਬੱਚੇ ਤੇ ਬਾਲ ਡਿੱਗ ਗਈ ਵਿੱਚ ਤੇ ਫੜਨ ਗਿਆ, ਪੈਰ ਫਿਸਲ ਗਿਆ, ਡਿੱਗ ਗਿਆ ਵਿੱਚ।
ਹੂੰ ਹੂੰ। ਕਿੱਥੇ ਡਿੱਗਿਆ, ਕਿੱਥੇ?
ਇੱਥੇ ਟੋਏ 'ਚ ਡਿੱਗਾ ਏ।
ਛੱਪੜ
ਛੱਪੜ ਦੇ ਵਿੱਚ।
ਹਾਂਜੀ, ਛੱਪੜ 'ਚ।
ਘਰ ਦੇ ਸਾਹਮਣੇ?
ਹਾਂਜੀ।
ਅੱਛਾ, ਉੱਥੇ ਤੁਹਾਨੂੰ ਪਤਾ ਲੱਗਿਆ ਬਾਅਦ ਡੈਥ ਹੋ ਗਈ?
ਬਾਅਦ 'ਚ ਕੱਢਦਿਆਂ ਸਾਰ ਹੀ ਉਹਦੀ ਡੈਥ ਹੋ ਗਈ ਏ।
ਹੂੰ ਹੂੰ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਇਹ ਮੇਰਾ ਇਹ ਟੋਇਆ ਸਾਹਮਣੇ ਚੱਕਿਆ ਜਾਵੇ ਇੱਥੋਂ। ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ, ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ, ਇੱਥੋਂ ਟੋਇਆ ਚੱਕਿਆ ਜਾਵੇ। ਮੇਰੇ ਬੱਚੇ ਦੀ ਇੱਥੇ ਮੌਤ ਹੋਈ ਏ, ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ,
ਬੂਹੇ ਦੇ ਅੱਗੇ ਨਾਲੇ ਟੋਇਆ, ਬੂਹੇ ਦੇ ਅੱਗੇ ਖੱਡ ਕੋ ਖੱਡੇ ਬਣਾ ਦੇਣ, ਛੱਪੜ ਬਣਦਾ ਹੀ ਨਹੀਂ ਬੂਹੇ ਅੱਗੇ, ਕਿਤੇ ਨੀ ਛੱਪੜ ਬੂਹੇ ਅੱਗੇ ਬਣਦਾ।
ਇਹ ਪਾਸੇ ਹੋਣਾ ਚਾਹੀਦਾ ਏ, ਇਹ ਪਾਸੇ।
ਇਹ ਪੰਚਾਇਤ ਦੀ ਪੈਲੀ ਵਿੱਚ ਛੱਪੜ ਜਾਵੇ।
ਮੇਰਾ ਨਾਮ ਮਾਇਆ, ਇਹ ਮੇਰਾ ਪੋਤਰਾ ਵੱਡੇ ਦਾ, ਜੇਠ ਦਾ ਪੁੱਤ।
ਮੈਂ ਕੀ ਲੱਗਦਾ ਤੁਹਾਡਾ? ਤੇ ਡੈਥ ਕਿਵੇਂ ਹੋਈ ਡੈਥ ਕਿਵੇਂ ਹੋਈ?
ਡੈਥ ਹੋਈ ਵੀ ਐਵੇਂ ਬੱਚੇ ਖੇਡਦੇ ਫਿਰਦੇ ਤੇ ਸਾਰਿਆਂ ਦੇ ਬੱਚੇ ਅੰ- ਅੰਦਰ ਆ ਗਏ ਤੇ ਇਹ ਦੋ ਤਿੰਨ ਜਣੇ ਸੀ, ਇਹ ਗੇਂਦ ਖੇਡਦੇ ਖੇਡਦੇ ਉਧਰ ਭੱਜ ਗਏ।
ਹੂੰ ਹੂੰ
ਪਹਿਲਾਂ ਕੋਠਿਆਂ ਤੋਂ ਅਸੀਂ ਉਤਾਰੇ, ਕੋਠੇ ਤੇ ਸੀ, ਮੇਰੇ ਪੋਤਰੇ ਵੀ ਸੀ, ਇਹ ਵੀ ਸੀ।
ਹੂੰ ਹੂੰ ਹੂੰ
ਤੇ ਉਹ ਵਹੁਟੀ ਆਂਦੀ ਮੈਂ ਪੜ੍ਹਾਉਣਾ ਮੰਮੀ ਇਹਨਾਂ ਨੂੰ, ਲਿਆ ਉਤਾਰ ਕੇ। ਮੈਂ ਤਾਂ ਉਹਨਾਂ ਨੂੰ ਅੰਦਰ ਪਾ ਕੇ ਕੁੰਡਾ ਲਾ ਆਈ। ਉਹਨੂੰ ਆਵਾਜ਼ ਦਿੱਤੀ, ਕਹਿੰਦੀ ਤਾਈ ਇਹ ਉਤਰਦੇ ਨਹੀਂ ਪਏ। ਮੈਂ ਆਵਾਜ਼ ਦਿੱਤੀ ਵੀ ਛੁਰੀ ਨਹੀਂ ਆਉਂਦੇ, ਇਹਨਾਂ ਨੂੰ ਲੈ ਜਾਓ। ਨਿੱਕਾ ਆ ਗਿਆ, ਇਹ ਦੋ ਤਿੰਨ ਜਣੇ ਉੱਤੇ ਹੀ ਰਹੇ। ਅਸੀਂ ਕੋ- ਗੇਟ ਲਾ ਲਿਆ। ਇਹਨਾਂ ਵੀ ਇਹ ਵ- ਮੁੰਡਾ ਵੱਡਾ ਇਹਨਾਂ ਦਾ ਚਾਹ ਪੀਣ ਲੱਗ ਪਿਆ ਬੱਚੇ ਸਾਰੇ ਇੱਥੇ, ਉਹ ਨਿੱਕਾ ਵੀ, ਇਹ ਤਿੰਨ ਚਾਰ ਜਣੇ ਸਾਨੂੰ ਪਤਾ ਨੀ ਲੱਗਾ ਵੀ ਕਦੋਂ ਇਹ ਪਰਾਂ ਭੱਜ ਗਏ ਤੇ ਖੇਡਣ ਲੱਗਾ ਚਲੀ।
ਹੂੰ।
ਬਸ ਗੇਂਦ ਫੜਦਾ ਫੜਦਾ ਹੀ ਥੱਲੇ ਜਾ ਪਿਆ ਤੇ ਕਿਸੇ ਨੇ ਸਾਨੂੰ ਪਤਾ ਹੀ ਨਹੀਂ। ਸਿਆਣਿਆਂ ਨੂੰ ਬੱਚੇ ਹੈਗੇ ਸੀ ਜਿਵੇਂ ਇਹਦੇ ਨਾਲ ਦੇ, ਉਹ ਕੋਈ ਸੋਟੀ ਫੜਾਵੇ, ਕੋਈ ਰੱਸੀ ਸੱਟੇ, ਕੋਈ ਝਾੜੂ ਸੱਟੇ, ਨੂੰ ਹੱਥ ਪਾ ਤੇ ਇਹਨੂੰ ਖਿੱਚਣੇ ਹੱਥ ਪਾ। ਹੁਣ ਬੱਚਿਆਂ ਨੂੰ ਬੱਚਾ ਕਿਵੇਂ ਖਿੱਚ ਸਕਦਾ? ਫਿਰ ਰੌਲਾ ਪਾਇਆ, ਸਾਰਾ ਪਿੰਡ ਇਕੱਠਾ, ਕੁੰਡੀਆਂ ਨਾਲ ਬੱਚਾ ਕੱਢਿਆ, ਕੁੰਡੀ ਨਾੜਿਆ, ਪੌੜੀਆਂ ਸੱਟੀਆਂ। ਇਹਨੇ ਵੀ ਛਾਲ ਮਾਰੀ, ਮੇਰਾ ਜੇਠ ਹੋਰ ਵੱਡਾ, ਉਹ ਪੂਰੇ ਹੋ ਗਏ ਨੇ, ਉਹਨਾਂ ਦੇ ਪੋਤਰੇ ਨੇ ਵੀ ਛਾਲ ਮਾਰੀ।
ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਬੱਚਾ
ਹਾਂ, ਉਹ ਵੀ ਐਡਾ ਹੀ ਹੈ ਮੇਰਾ ਪੋਤਰਾ, ਇੱਥੇ ਕਿਤੇ ਹੋਵੇ ਦਾ, ਉਹ ਵੀ ਡੁੱਬ ਗਿਆ, ਉਹ ਵੀ ਡੁੱਬ ਗਿਆ। ਫਿਰ ਅਸੀਂ ਉਹਨੂੰ ਵੀ ਆਖਿਆ ਵੀ ਇਹਨੂੰ ਬਚਾ ਦੇ, ਬਚਾ ਦੇ ਤੁਸੀਂ ਵੀ।
ਹੂੰ
ਜ਼ਿਮੀਂਦਾਰਾਂ ਦਾ ਮੁੰਡਾ ਛੇ ਫੁੱਟ ਕੱਦ ਹੁੰਦਾ, ਉਹ ਵਿੱਚ ਵੜਿਆ, ਉਹ ਵੀ ਥੱਲੇ ਆਂਦਾ ਮੇਰੇ ਪੈਰ ਨਹੀਂ ਲੱਗਦੇ ਵੀ ਮੈਥੋਂ ਨਹੀਂ ਨਿਕਲਣਾ। ਮੈਂ ਉੱਤੇ ਰੌਲਾ ਪਾਵਾਂ, ਟੋਬੇ ਬੁਲਾਓ, ਕਿਸੇ ਤਾਰੂ ਬੰਦੇ ਨੂੰ ਬੁਲਾਓ। ਉਹ ਮੁੰਡੇ ਨੇ ਮੁੜ ਕੇ ਜ਼ਿਮੀਂਦਾਰਾਂ ਸਾਡਾ ਗੁਆਂਢੀ, ਉਹਨਾਂ ਨੇ ਫਿਰ ਪੌੜੀਆਂ ਲਿਆਂਦੀਆਂ, ਕੁੰਡੀ ਲਿਆਂਦੀ, ਰੱਸੇ ਨਾਲ ਬੱਧੀ। ਫਿਰ ਉਹ ਜਾ ਕੇ ਮੁੰਡੇ ਨੂੰ ਆ ਪਈ ਟੀ ਸ਼ਰਟਾਂ ਤਿੰਨ ਚਾਰ ਪਾਈਆਂ ਨੇ, ਉਹ ਕੁੰਡੀ ਪਾਈ, ਮੂਧਾ ਜਿਵੇਂ ਪਿਆ ਉਵੇਂ ਕੁੰਡੀ ਪਈ ਤੇ ਉਵੇਂ ਹੀ ਖਿੱਚ ਲਿਆ। ਇਹ ਸਾਡੇ ਨਾਲ ਧੱਕਾ ਹੈ, ਅੱਜ ਦਾ ਨਹੀਂ ਟੋਇਆ ਤਾਂ ਦੂਰੀ ਵਾਰ ਖੱਡਿਆ ਗਿਆ। ਜਦੋਂ ਪਹਿਲੋਂ ਵੀ ਹੈਗਾ ਸੀ ਨਾ ਟੋਇਆ, ਅਸੀਂ ਉਦੋਂ ਵੀ ਬੜਾ ਰੌਲਾ ਪਾਇਆ ਵੀ ਸਾਡੇ ਬੂਹੇ ਅੱਗੇ ਟੋਇਆ ਨਹੀਂ ਬਣਨਾ ਚਾਹੀਦਾ, ਪੰਚਾਇਤ ਦੀ ਪੈਲੀ ਪਿੰਡ 'ਚ ਬਹੁਤ ਪਈ।
ਉਧਰ ਮੌਕੇ ਉੱਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਹਾਂਜੀ ਸਰ, ਤੁਸੀਂ ਜਿਹੜਾ ਦੇਖਿਆ ਬੱਚਾ ਜਿਹੜਾ ਡਿੱਗਿਆ ਸੀਗਾ, ਕੀ ਰਿਪੋਰਟ?
ਔਰ ਜੋ ਇਹਨਾਂ ਖੱਡ ਦੇ ਵਿੱਚ ਡੁੱਬ ਕੇ ਮਰਿਆ ਮੁੰਡਾ ਬੱਚਾ, ਉਹਦੀ ਜੋ ਵੀ ਕਾਰਵਾਈ ਬਣੇਗੀ ਅਸੀਂ ਕਰਾਂਗੇ।
ਹਾਂ ਹਾਂ ਕੀ ਕਹਿ ਰਿਹਾ ਪਰਿਵਾਰ?
ਪਰਿਵਾਰ ਕਹਿੰਦੇ ਵੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ।
ਹੂੰ ਹੂੰ ਡਿੱਗਿਆ ਕਿੱਥੇ?
ਤੇ ਹਾਂਜੀ,
ਡਿੱਗਿਆ ਕਿੱਥੇ ਬੱਚਾ?
ਡਿੱਗ ਅਹ ਅੱਗੇ ਇੱਕ ਛੱਪੜ ਬਣਾਇਆ ਹੋਇਆ ਇਹਨਾਂ ਨੇ, ਅਹ ਉਹਦੇ ਵਿੱਚ ਡਿੱਗਾ ਹੈ।
ਹਾਂ ਹਾਂ ਛੱਪੜ ਕਿੰਨਾ ਦਾ?
ਛੱਪੜ ਸਰਪੰਚ ਤੇ ਨੰਬਰਦਾਰ ਨੇ ਕਹਿੰਦੇ ਰਲ ਕੇ ਬਣਾਇਆ,
ਹੂੰ ਹੂੰ
ਤੇ ਇੱਕ ਪ੍ਰਦੀਪ ਸਿੰਘ ਹੈਗਾ ਹੈ।
ਹੂੰ ਬੱਚਾ ਕਿੰਨੀ ਕੁ ਉਮਰ ਦਾ?
ਕਿੰਨੇ ਕੁ ਸਾਲ ਦਾ? ਦਸ ਕੁ ਸਾਲ ਦਾ ਹੈ।
ਦਸ ਸਾਲ ਦਾ।
ਹਾਂਜੀ।
ਮੌਤ ਹੋ ਗਈ?
ਹਾਂਜੀ।
ਅੱਛਾ, ਹੁਣ ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਜੋ ਬਣਦੀ ਉਹ ਕਰਾਂਗੇ ਜੀ।
ਹੂੰ। ਕੀ ਨਾਮ ਤੁਹਾਡਾ?
ਹਾਂਜੀ।
ਤੁਹਾਡਾ ਕੀ ਨਾਮ?
ਐਸਆਈ ਬਿੰਦਰ ਸਿੰਘ ਜੀ।
ਦਸ ਸਾਲਾ ਬੱਚੇ ਨੂੰ ਗਵਾਉਣ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਨਸਾਫ ਦੀ ਮੰਗ ਕਰ ਰਹੇ ਨੇ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.